ਰਾਧੇ ਰਾਧੇ। ਪੰਜਾਬੀ ਕਹਾਣੀਆਂ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਨਾ। ਮੁੰਡਾ ਤੇ ਕੁੜੀ ਆਹਮੋ ਸਾਹਮਣੇ ਬਿਠਾਏ ਗਏ। ਦੋਵਾਂ ਦੀਆਂ ਨਜ਼ਰਾਂ ਇੱਕ ਦੂਜੇ ਨਾਲ ਟਕਰਾਈਆਂ ਤੇ ਝੁਕ ਗਈਆਂ। ਦੋਵਾਂ ਦੇ ਚਿਹਰੇ ਦੀ ਨਿੰਮੀ ਨਿੰਮੀ ਮੁਸਕਾਨ ਇੱਕ ਦੂਜੇ ਨੂੰ ਪਸੰਦ ਕਰਨ ਦਾ ਹੁੰਗਾਰਾ ਪ੍ਰਤੀਤ ਹੋ ਰਹੀ ਸੀ। ਦੋਵਾਂ ਦੇ ਪਰਿਵਾਰ ਵਾਲੇ ਇੱਕ ਦੂਜੇ ਨੂੰ ਜਾਣਨ ਸਮਝਣ ਦੀ ਕੋਸ਼ਿਸ਼ ਵਿੱਚ ਰੁੱਝੇ ਹੋਏ ਸਨ। ਅਚਾਨਕ ਕੁੜੀ ਦੇ ਪਿਓ ਵੱਲੋਂ ਕਹੇ ਇੱਕ ਵਾਕ ਨੇ ਸਭ ਨੂੰ ਚਿੰਤਾ ਦੀਆਂ ਘੁੰਮਣ ਘੇਰੀਆਂ ਵਿੱਚ ਸੁੱਟ ਦਿੱਤਾ। ਮੁੰਡੇ ਵਾਲਿਆਂ ਦੇ ਪੈਰਾਂ ਥੱਲੋਂ ਤਾਂ ਜਿਵੇਂ ਜ਼ਮੀਨ ਹੀ ਖਿਸਕ ਗਈ। ਇੱਥੋਂ ਤੱਕ ਕਿ ਕੁੜੀ ਅਤੇ ਉਸਦੇ ਰਿਸ਼ਤੇਦਾਰ ਵੀ ਹੈਰਾਨੀ ਨਾਲ ਕੁੜੀ ਦੇ ਪਿਓ ਵੱਲ ਵੇਖਣ ਲੱਗ ਪਏ। ਬਸ ਜਿਸ ਉੱਪਰ ਇਸ ਗੱਲ ਦਾ ਕੋਈ ਅਸਰ ਨਹੀਂ ਹੋਇਆ ਪ੍ਰਤੀਤ ਹੋ ਰਿਹਾ ਸੀ, ਉਹ ਸੀ ਕੁੜੀ ਦੀ ਮਾਂ। ਸ਼ਾਇਦ ਉਹ ਇਸ ਲਈ ਪਹਿਲਾਂ ਹੀ ਤਿਆਰ ਸੀ। ਧੀ ਆਪਣੀ ਮਾਂ ਵੱਲ ਵੇਖ ਰਹੀ ਸੀ, ਪਰ ਮਾਂ ਤਾਂ ਕਿਤੇ ਹੋਰ ਹੀ ਗੁੰਮ ਹੋ ਗਈ ਸੀ। ਉਸ ਨੂੰ 20 ਸਾਲ ਪਹਿਲਾਂ ਲਏ ਆਪਣੇ ਨਿਰਣੇ ਤੇ ਅੰਤਾਂ ਦਾ ਪਛਤਾਵਾ ਹੋ ਰਿਹਾ ਸੀ। ਚੰਗੀ ਭਲੀ ਵਸਦੀ ਰਸਦੀ ਦੁਨੀਆ ਸੀ। ਪਤੀ ਉਸਦੇ ਸਾਹੀਂ ਜਿਉਂਦਾ ਸੀ। ਚੰਗੀ ਨੌਕਰੀ, ਉੱਚਾ ਅਹੁਦਾ, ਹੱਸਦਾ ਖੇਡਦਾ ਪਰਿਵਾਰ। ਪਤਾ ਨਹੀਂ ਕਿਸ ਚੰਦਰੇ ਦੀ ਨਜ਼ਰ ਲੱਗ ਗਈ। ਕਰਵਾ ਚੌਥ ਵਾਲਾ ਦਿਨ ਉਹ ਦੁਲਹਨ ਵਾਂਗ ਸਜੀ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਕੋਈ ਗੱਡੀ ਘਰ ਅੱਗੇ ਰੁਕਣ ਦੀ ਆਵਾਜ਼ ਆਈ, ਪਰ ਇਹ ਆਵਾਜ਼ ਉਹਨਾਂ ਦੀ ਗੱਡੀ ਦੀ ਨਹੀਂ ਸੀ। ਫਿਰ ਇਸ ਵੇਲੇ ਕੌਣ ਆਇਆ ਸੀ? ਪਤਾ ਨਹੀਂ ਕਿਉਂ ਉਸਦੇ ਦਿਲ ਦੀ ਧੜਕਣ ਵੱਧ ਗਈ। ਲੱਤਾਂ ਕੰਬਣ ਲੱਗੀਆਂ, ਜਿਵੇਂ ਹੋਣੀ ਨੇ ਪਹਿਲਾਂ ਹੀ ਕੰਨਾਂ ਵਿੱਚ ਫੂਕ ਮਾਰ ਦਿੱਤੀ ਸੀ। ਬੜੀ ਮੁਸ਼ਕਲ ਨਾਲ ਗੇਟ ਖੋਲ੍ਹਿਆ ਹੀ ਸੀ ਕਿ ਸਾਹਮਣੇ ਸਟ੍ਰੈਚਰ ਤੇ ਲਾਸ਼ ਲਈ ਖੜ੍ਹੇ ਬੰਦਿਆਂ ਨੂੰ ਵੇਖ ਉੱਥੇ ਹੀ ਡਿੱਗ ਪਈ। ਇਹ ਤਾਂ ਵੇਖਣ ਦੀ ਲੋੜ ਵੀ ਨਾ ਪਈ ਕਿ ਉਹ ਲਾਸ਼ ਕਿਸ ਦੀ ਸੀ। ਉਸ ਦੀਆਂ ਚੀਕਾਂ ਨੇ ਅਸਮਾਨ ਪਾੜ ਦਿੱਤਾ। ਗਲੀ ਮੁਹੱਲਾ ਸਭ ਇਕੱਠਾ ਹੋ ਗਿਆ। ਉਹ ਤਾਂ ਇੱਥੇ ਪਤੀ ਦੀ ਹੋਈ ਪੋਸਟਿੰਗ ਕਾਰਨ ਰਹਿ ਵੀ ਇਕੱਲੇ ਹੀ ਰਹੇ ਸਨ। ਸਹੁਰਿਆਂ ਪੇਕਿਆਂ ਸਭ ਨੂੰ ਖਬਰ ਪਹੁੰਚਾਈ ਗਈ। 5 ਸਾਲ ਦੀ ਕੁੜੀ ਆਪਣੇ 6 ਮਹੀਨੇ ਦੇ ਭਰਾ ਨੂੰ ਕਿਵੇਂ ਸੰਭਾਲ ਰਹੀ ਸੀ, ਵੇਖਣ ਵਾਲਿਆਂ ਦੇ ਦਿਲਾਂ ਨੂੰ ਵੀ ਹੌਲ ਪੈ ਰਹੇ ਸਨ। ਕਿਸੇ ਸਿਆਣੀ ਬੁੜੀ ਨੇ ਕੁੜੀ ਕੋਲੋਂ ਮੁੰਡਾ ਫੜਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਤਾਂ ਕਿਸੇ ਹੋਰ ਕੋਲ ਜਾਣ ਨੂੰ ਤਿਆਰ ਹੀ ਨਹੀਂ ਸੀ। ਦੁੱਖਾਂ ਦਾ ਪਹਾੜ ਹੱਸਦੇ ਵਸਦੇ ਘਰ ਉੱਤੇ ਆਣ ਡਿੱਗਾ ਸੀ। ਕਿਹੜੀ ਅੱਖ ਸੀ ਜਿਹੜੀ ਨਿੱਕੇ ਨਿੱਕੇ ਬੱਚਿਆਂ ਵੱਲ ਵੇਖ ਨਾ ਰੋਈ ਹੋਵੇ?
ਮਲੂਕ ਜਿਹੀਆਂ ਜਿੰਦਾਂ ਨੂੰ ਅੰਤਿਮ ਸੰਸਕਾਰ ਤੋਂ ਲੈ ਕੇ ਕਿਰਿਆ ਤੱਕ ਦੀਆਂ ਰਸਮਾਂ ਤੱਕ ਕਿਹਨੇ ਸੰਭਾਲਿਆ, ਉਸ ਨੂੰ ਕੁਝ ਪਤਾ ਨਹੀਂ ਸੀ। ਬੱਚਿਆਂ ਦੀ ਹੋਸ਼ ਤਾਂ ਉਸ ਨੂੰ ਉਸ ਦਿਨ ਆਈ ਜਦੋਂ ਕਿਰਿਆ ਤੋਂ ਬਾਅਦ ਕਿਸੇ ਰਿਸ਼ਤੇਦਾਰ ਨੇ ਨਿੱਕੇ-ਨਿੱਕੇ ਬੱਚਿਆਂ ਦਾ ਵਾਸਤਾ ਪਾ ਕੇ ਉਸਦੇ ਦੂਜੇ ਵਿਆਹ ਦੀ ਗੱਲ ਛੇੜੀ। ਉਹ ਬੱਚਿਆਂ ਨੂੰ ਗਲ ਲਾ ਚੀਕਾਂ ਮਾਰ-ਮਾਰ ਰੋਈ। ਉਸ ਸਮੇਂ ਤਾਂ ਸਭ ਨੇ ਚੁੱਪ ਵੱਟ ਲਈ, ਪਰ ਹਜੇ 6 ਮਹੀਨੇ ਵੀ ਨਹੀਂ ਸਨ ਹੋਏ ਕਿ ਉਸਦੀ ਮਾਂ ਨੇ ਆਪਣੇ ਬੁਢਾਪੇ, ਉਸਦੀ ਜਵਾਨੀ ਅਤੇ ਨਿੱਕੀਆਂ ਜਿੰਦਾਂ ਦਾ ਵਾਸਤਾ ਪਾ ਕੇ ਉਸ ਨੂੰ ਦੂਜਾ ਵਿਆਹ ਕਰਵਾਉਣ ਲਈ ਮਜਬੂਰ ਕਰ ਦਿੱਤਾ। ਸਹੁਰਿਆਂ ਲਈ ਤਾਂ ਉਹ ਉਸੇ ਦਿਨ ਮਰ ਗਈ ਜਿਸ ਦਿਨ ਉਹਨਾਂ ਦਾ ਪੁੱਤਰ ਇਸ ਜਹਾਨੋਂ ਤੁਰ ਗਿਆ ਸੀ। ਉਹਨਾਂ ਨੇ ਕਿਰਿਆ ਵਾਲੇ ਦਿਨ ਹੀ ਕਹਿ ਦਿੱਤਾ ਸੀ ਕਿ ਸਾਡਾ ਇਹਨਾਂ ਨਾਲ ਕੋਈ ਵਾਸਤਾ ਨਹੀਂ। ਨਾ ਹੀ ਉਹਨਾਂ ਨੇ ਜਾਇਦਾਦ ਵਿੱਚੋਂ ਉਸ ਨੂੰ ਕੁਝ ਦਿੱਤਾ। ਅਖੀਰ ਕੋਈ ਸਹਾਰਾ ਨਾ ਦੇਖ ਬੱਚਿਆਂ ਦੇ ਭਵਿੱਖ ਖਾਤਰ ਉਸਨੇ ਦੂਜੇ ਵਿਆਹ ਦਾ ਕੌੜਾ ਘੁੱਟ ਭਰ ਹੀ ਲਿਆ। ਉਹ ਇੱਕ ਵੱਡਾ ਬਿਜ਼ਨਸਮੈਨ ਸੀ ਤੇ ਉਸਦੀ ਪਹਿਲੀ ਜਨਾਨੀ ਤੋਂ 2 ਬੱਚੇ ਪਹਿਲਾਂ ਹੀ ਸਨ, ਜੋ ਕੈਂਸਰ ਦਾ ਸ਼ਿਕਾਰ ਹੋ ਕੇ 2 ਕੁ ਸਾਲ ਪਹਿਲਾਂ ਮਰ ਗਈ ਸੀ। 12 ਸਾਲ ਦੀ ਕੁੜੀ ਤੇ 8 ਸਾਲ ਦਾ ਮੁੰਡਾ ਮਾਂ ਵਿਹੂਣੇ ਵਿਗੜੇ ਹੋਏ ਬੱਚੇ ਸਨ, ਜਿਨ੍ਹਾਂ ਨੇ ਨਵੀਂ ਮਾਂ ਤੇ ਉਸਦੇ ਬੱਚਿਆਂ ਨੂੰ ਅਪਣਾਉਣ ਤੋਂ ਇੱਕ ਤਰ੍ਹਾਂ ਦੀ ਨਾਂਹ ਹੀ ਕਰ ਦਿੱਤੀ ਸੀ। ਸੌਤੇਲੇ ਭੈਣ ਭਰਾ ਆਪਸ ਵਿੱਚ ਲੜਦੇ ਰਹਿੰਦੇ। ਅਖੀਰ ਇੱਕ ਦਿਨ ਪਤੀ ਨੇ ਇੱਕ ਟੁੱਕ ਫੈਸਲਾ ਸੁਣਾ ਦਿੱਤਾ ਕਿ ਦੋਹਾਂ ਬੱਚਿਆਂ ਵਿੱਚੋਂ ਕੁੜੀ ਨੂੰ ਨਾਨੇ-ਨਾਨੀ ਕੋਲ ਭੇਜ ਦਿੱਤਾ ਜਾਵੇ। ਮੁੰਡਾ ਕਿਉਂਕਿ ਹਜੇ ਬਹੁਤ ਛੋਟਾ ਸੀ, ਇਸ ਲਈ ਉਸਨੂੰ ਨਾਲ ਰੱਖ ਲਿਆ। ਉਹ ਹਜੇ ਵੈਸੇ ਵੀ ਸਕੇ ਸੌਤੇਲੇ ਦਾ ਫਰਕ ਸਮਝਣ ਦੇ ਸਮਰੱਥ ਨਹੀਂ ਹੋਇਆ ਸੀ। ਉਸਨੇ ਆਪਣੀ ਮਮਤਾ ਦਾ ਬਹੁਤ ਵਾਸਤਾ ਪਾਇਆ, ਪਰ ਉਸਦੀ ਇੱਕ ਨਾ ਸੁਣੀ ਗਈ ਤੇ ਕੁੜੀ ਨੂੰ ਨਾਨੇ-ਨਾਨੀ ਕੋਲ ਭੇਜ ਦਿੱਤਾ ਗਿਆ। ਕੁੜੀ ਨੇ ਮਾਂ ਤੇ ਭਰਾ ਤੋਂ ਵਿਛੜਨ ਲੱਗਿਆਂ ਬਹੁਤ ਚੀਕ ਚਿਹਾੜਾ ਪਾਇਆ ਤੇ ਛੋਟਾ ਵੀਰਾ, ਜਿਸ ਨੂੰ ਇਹ ਵੀ ਨਹੀਂ ਸੀ ਪਤਾ ਕਿ ਭੈਣ ਹਮੇਸ਼ਾ ਲਈ ਉਸ ਤੋਂ ਦੂਰ ਜਾ ਰਹੀ ਹੈ, ਭੈਣ ਨੂੰ ਰੋਂਦੇ ਵੇਖ ਬਹੁਤ ਰੋਇਆ। ਉਹ ਕੁੜੀ ਜਿਸ ਦਾ ਨਾਮ ਉਸਦੇ ਪਿਓ ਨੇ ਬੜੇ ਹੀ ਚਾਵਾਂ ਨਾਲ ਲਾਡੀ ਰੱਖਿਆ ਸੀ, ਲਾਡੀ ਵਿਹੂਣੀ ਹੀ ਰਹਿ ਗਈ। ਨਾਨੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਕਿ ਉਸਨੂੰ ਕਿਸੇ ਚੀਜ਼ ਦੀ ਕਮੀ ਨਾ ਆਵੇ, ਪਰ ਇਹ ਗੱਲ ਨਾਨੀ ਵੀ ਚੰਗੀ ਤਰ੍ਹਾਂ ਸਮਝਦੀ ਸੀ ਕਿ ਜਿਹੜੀ ਚੀਜ਼ ਉਸਨੂੰ ਚਾਹੀਦੀ ਹੈ, ਉਹ ਲੱਖ ਯਤਨ ਕਰਕੇ ਵੀ ਉਸ ਲਈ ਨਹੀਂ ਲਿਆ ਸਕਦੀ। ਹੌਲੀ-ਹੌਲੀ ਮਾਮੀ ਨੂੰ ਉਸਦੀ ਹੋਂਦ ਖਟਕਣ ਲੱਗੀ। ਨਾਨੀ ਨੇ ਮੌਕੇ ਦੀ ਨਜ਼ਾਕਤ ਸਮਝਦੇ ਹੋਏ ਕੁੜੀ ਨੂੰ ਹੋਸਟਲ ਪੜ੍ਹਨੇ ਪਾ ਦਿੱਤਾ ਤੇ ਹਰ ਮਹੀਨੇ ਲਾਡੀ ਦੇ ਨਾਨੇ ਨਾਲ ਸਲਾਹ ਕਰਕੇ ਉਸਦੇ ਨਾਮ 'ਤੇ ਬੈਂਕ ਵਿੱਚ ਪੈਸੇ ਜੋੜਨੇ ਸ਼ੁਰੂ ਕਰ ਦਿੱਤੇ।
ਸਮਾਂ ਬੀਤਦਾ ਗਿਆ। ਲਾਡੀ ਨੇ MSc ਕਰ ਲਈ ਸੀ। ਇਸ ਸਮੇਂ ਤੱਕ ਨਾਨਾ ਨਾਨੀ ਵੀ ਪਰਲੋਕ ਸਿਧਾਰ ਚੁੱਕੇ ਸਨ। ਮਾਮਾ ਮਾਮੀ ਨੂੰ ਜਦੋਂ ਦਾ ਉਸਦੇ ਨਾਮ 'ਤੇ ਬੈਂਕ ਵਿੱਚ ਜੋੜੇ ਜਾਣ ਵਾਲੇ ਪੈਸਿਆਂ ਦਾ ਪਤਾ ਲੱਗਾ ਸੀ, ਉਹਨਾਂ ਨੇ ਆਪਣੇ ਸਾਰੇ ਰਿਸ਼ਤੇ ਉਸ ਨਾਲੋਂ ਸਦਾ ਹੀ ਤੋੜ ਲਏ ਸਨ। ਮਾਂ ਵੀ ਆਪਣੇ ਨਵੇਂ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵਿੱਚ ਅਜਿਹੀ ਉਲਝੀ ਕਿ ਕਈ ਵਾਰ ਉਸਨੂੰ ਦੂਰ ਰਹਿੰਦੀ ਧੀ ਦਾ ਧਿਆਨ ਹੀ ਨਾ ਰਹਿੰਦਾ। ਜਦੋਂ ਸਾਰੇ ਬੱਚੇ ਛੁੱਟੀਆਂ 'ਚ ਘਰ ਜਾਂਦੇ ਤਾਂ ਲਾਡੀ ਵਿਚਾਰੀ ਛੁੱਟੀਆਂ ਹੋਸਟਲ 'ਚ ਹੀ ਬਿਤਾਉਣਾ ਪਸੰਦ ਕਰਦੀ। ਜਾਂਦੀ ਵੀ ਤਾਂ ਕਿਸ ਕੋਲ? ਮਾਂ ਕੋਲ ਜਾਂਦੀ ਤਾਂ ਸੌਤੇਲੇ ਪਿਓ ਦਾ ਖਿਝਿਆ ਚਿਹਰਾ ਵੇਖ-ਵੇਖ ਦੁਖੀ ਹੁੰਦੀ। ਭੈਣ ਭਰਾ ਵੈਸੇ ਚੱਜ ਨਾਲ ਗੱਲ ਨਾ ਕਰਦੇ। ਹੁਣ ਤਾਂ ਆਪਣੇ ਸਕੇ ਭਰਾ ਨਾਲ ਵੀ ਉਹ ਮੋਹ ਨਹੀਂ ਰਿਹਾ ਸੀ। ਮਾਮੇ ਮਾਮੀ ਕੋਲ ਜਾਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਔਖੇ ਸੌਖੇ ਕਰਕੇ ਮਾਂ ਨੇ ਲਾਡੀ ਲਈ ਇੱਕ ਚੰਗੇ ਘਰ ਦਾ ਰਿਸ਼ਤਾ ਲੱਭ ਲਿਆ ਸੀ ਤੇ ਅੱਜ ਮੁੰਡੇ ਵਾਲੇ ਉਸ ਨੂੰ ਵੇਖਣ ਆਏ ਸੀ। ਜਿਵੇਂ ਹੀ ਮੁੰਡੇ ਵਾਲਿਆਂ ਨੇ ਰਿਸ਼ਤੇ ਲਈ ਹਾਂ ਕੀਤੀ, ਕੁੜੀ ਦੇ ਪਿਓ ਨੇ ਇਹ ਸ਼ਰਤ ਰੱਖੀ ਕਿ ਇਹ ਵਿਆਹ ਇੱਕ ਹੀ ਸ਼ਰਤ 'ਤੇ ਹੋਵੇਗਾ ਕਿ ਵਿਆਹ ਤੋਂ ਬਾਅਦ ਕੁੜੀ ਕਦੇ ਪੇਕੇ ਨਹੀਂ ਆਵੇਗੀ। ਕੁੜੀ ਡੌਰ-ਭੌਰ ਹੋਈ ਮਾਂ ਵੱਲ ਝਾਕ ਰਹੀ ਸੀ ਤੇ ਮਾਂ ਜਿਵੇਂ ਧਰਤੀ ਨੂੰ ਪੁਕਾਰ ਰਹੀ ਹੋਵੇ ਕਿ ਤੂੰ ਥੋੜ੍ਹੀ ਜਿਹੀ ਜਗ੍ਹਾ ਦੇ ਦੇ ਤੇ ਮੈਂ ਤੇਰੇ ਅੰਦਰ ਸਮਾ ਜਾਵਾਂ। ਮੁੰਡੇ ਵਾਲਿਆਂ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਸੀ ਹੋ ਰਿਹਾ ਕਿ ਕੋਈ ਆਪਣੀ ਧੀ ਬਾਰੇ ਇਸ ਤਰ੍ਹਾਂ ਕਿਵੇਂ ਬੋਲ ਸਕਦਾ ਹੈ। ਹਾਲਾਂਕਿ ਉਹਨਾਂ ਨੂੰ ਇਸ ਗੱਲ ਤੋਂ ਪਹਿਲਾਂ ਹੀ ਜਾਣੂ ਕਰਵਾ ਦਿੱਤਾ ਗਿਆ ਸੀ ਕਿ ਕੁੜੀ ਦਾ ਪਿਓ ਸੌਤੇਲਾ ਹੈ, ਪਰ ਫਿਰ ਵੀ ਸੌਤੇਲੇ ਪਿਓ ਦੁਆਰਾ ਧੀ ਲਈ ਕਹੀ ਗਈ ਇਸ ਗੱਲ ਨੇ ਮੁੰਡੇ ਵਾਲਿਆਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਉਤਪੰਨ ਕਰ ਦਿੱਤੇ ਸੀ। ਲਾਡੀ ਦੀ ਮਾਂ ਅੱਖਾਂ ਵਿੱਚ ਹੰਝੂ ਭਰ ਕੇ ਹੱਥ ਜੋੜ ਕੇ ਮੁੰਡੇ ਦੀ ਮਾਂ ਦੀਆਂ ਅੱਖਾਂ ਵਿੱਚ ਝਾਕੀ ਤੇ ਇੱਕ ਮਾਂ ਨੇ ਜਿਵੇਂ ਦੂਜੀ ਮਾਂ ਦੀਆਂ ਸਾਰੀਆਂ ਮਜਬੂਰੀਆਂ ਪੜ੍ਹ ਲਈਆਂ ਹੋਣ। ਉਹ ਇੱਕਦਮ ਉੱਠੀ ਤੇ ਲਾਡੀ ਨੂੰ ਆਪਣੇ ਕਲਾਵੇ ਵਿੱਚ ਭਰ ਕੇ ਕਹਿਣ ਲੱਗੀ, ਅਸੀਂ ਆਪਣੀ ਧੀ ਨੂੰ ਉਸਦੇ ਹੀ ਘਰ ਲਿਜਾਣ ਆਏ ਹਾਂ। ਧੀਆਂ ਦਾ ਅਸਲੀ ਘਰ ਤਾਂ ਬਣਦਾ ਹੀ ਵਿਆਹ ਤੋਂ ਬਾਅਦ ਹੈ। ਉਹ ਆਪਣੇ ਘਰ ਸੁਖੀ ਵਸਣ, ਬੇਗਾਨੇ ਘਰ ਜਾਣ ਦੀ ਉਹਨਾਂ ਨੂੰ ਲੋੜ ਹੀ ਕਾਹਦੀ ਹੈ। ਮੈਂ ਇਸ ਨੂੰ ਸੱਸ ਨਹੀਂ, ਮਾਂ ਬਣ ਕੇ ਲਿਜਾ ਰਹੀ ਹਾਂ ਤੇ ਅੱਜ ਤੋਂ ਇਹ ਬੇਗਾਨੇ ਘਰ ਨਹੀਂ, ਆਪਣੇ ਘਰ ਰਹੇਗੀ। ਤੇ ਸੱਚਮੁੱਚ ਹੀ ਲਾਡੀ ਦੇ ਸਹੁਰੇ ਉਸੇ ਦਿਨ ਹੀ ਚੁੰਨੀ ਚੜ੍ਹਾ ਕੇ ਉਸ ਨੂੰ ਬੇਗਾਨੇ ਘਰ ਤੋਂ ਆਪਣੇ ਘਰ ਲੈ ਗਏ ਤੇ ਲਾਡੀ ਦੀ ਮਾਂ ਅੱਜ ਖੁਸ਼ੀ ਦੇ ਹੰਝੂ ਬਹਾ ਰਹੀ ਸੀ ਕਿ ਉਸ ਦੀ ਧੀ ਨੂੰ ਵੀ ਆਪਣਾ ਘਰ ਮਿਲ ਗਿਆ ਸੀ। ਆਪਣੇ ਕੀਮਤੀ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਹਾਣੀ ਕਿਵੇਂ ਦੀ ਲੱਗੀ। ਚੰਗੀ ਲੱਗੀ ਤਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਧੰਨਵਾਦ ਜੀ।